ਕੀ ਤੁਹਾਨੂੰ ਪਤਾ ਹੈ, ਇੱਕ ਪਿੰਡ ਵਿੱਚ ਇੱਕ ਬਜ਼ੁਰਗ ਆਦਮੀ ਆਪਣੇ ਮੁੰਡੇ ਨਾਲ ਰਹਿੰਦਾ ਸੀ। ਉਹਦਾ ਮੁੰਡਾ ਬੜਾ ਹੀ ਕਾਮਚੋਰ ਅਤੇ ਨਾਲਾਇਕ ਸੀ। ਇੱਕ ਦਿਨ ਉਹ ਬਜ਼ੁਰਗ ਆਦਮੀ ਨੇ ਆਪਣੇ ਮੁੰਡੇ ਨੂੰ ਸਬਕ ਸਿਖਾਉਣ ਦਾ ਸੋਚਿਆ ਅਤੇ ਆਪਣੇ ਮੁੰਡੇ ਨੂੰ ਕਿਹਾ ਕਿ ਅਲਮਾਰੀ ਵਿੱਚ ਇੱਕ ਘੜੀ ਪਈ ਹੈ, ਜਾ ਬਾਜ਼ਾਰ ਵਿੱਚ ਜਾ ਕੇ ਉਸ ਘੜੀ ਦੀ ਕੀਮਤ ਪੁੱਛ ਕੇ ਆ। ਜਦ ਉਹ ਮੁੰਡਾ ਬਾਜ਼ਾਰ ਵਿੱਚ ਗਿਆ ਤਾਂ ਕਈ ਲੋਕਾਂ ਨੇ ਤਾਂ ਉਹਨੂੰ ਦੱਸਿਆ ਕਿ ਇਹ ਘੜੀ ਦੀ ਕੀਮਤ 500, 800 ਜਾਂ 1000 ਹੈ। ਤੇ ਫਿਰ ਉਹ ਆਪਣੇ ਪਿਤਾ ਬਜ਼ੁਰਗ ਕੋਲ ਵਾਪਸ ਆ ਗਿਆ ਤੇ ਬੋਲਿਆ, ਪਿਤਾ ਜੀ, ਕਈ ਲੋਕਾਂ ਨੇ ਤਾਂ ਆਪਣੇ ਆਪਣੇ ਹਿਸਾਬ ਨਾਲ ਦੱਸਿਆ, ਕਈਆਂ ਨੇ ਸੇਮ ਦੱਸਿਆ, ਕਈਆਂ ਨੇ ਤੇ 500, 800, 1000 ਦੱਸਿਆ। ਤੇ ਉਹਦੇ ਪਿਤਾ ਬਜ਼ੁਰਗ ਆਦਮੀ ਨੇ ਉਹਨੂੰ ਜਾਣ ਲਈ ਕਹਿ ਦਿੱਤਾ। ਕੁਝ ਦਿਨਾਂ ਬਾਅਦ ਉਹੀ ਬਜ਼ੁਰਗ ਆਦਮੀ ਨੇ ਆਪਣੇ ਮੁੰਡੇ ਨੂੰ ਕਿਹਾ ਕਿ ਅਲਮਾਰੀ ਦੇ ਵਿੱਚ ਉਹੀ ਘੜੀ ਪਈ ਹੈ, ਜਾ ਬਾਜ਼ਾਰ ਵਿੱਚ ਉਹਦੇ ਵਿੱਚ ਚੱਲਦੇ ਸਮੇਂ ਦੀ ਕੀਮਤ ਪੁੱਛ ਕੇ ਆ। ਉਹ ਮੁੰਡਾ ਦੁਬਾਰਾ ਬਾਜ਼ਾਰ ਵਿੱਚ ਗਿਆ। ਕਈ ਲੋਕਾਂ ਨੇ ਤਾਂ ਕਿਹਾ ਕਿ ਇਸ ਲੜਕੇ ਦਾ ਮਾਨਸਿਕ ਸੰਤੁਲਨ ਵਿਗੜ ਗਿਆ ਹੈ, ਪਹਿਲਾਂ ਇਹ ਘੜੀ ਦੀ ਕੀਮਤ ਪੁੱਛਦਾ ਸੀ ਤੇ ਹੁਣ ਵਕਤ ਦੀ। ਤੇ ਉਹ ਲੜਕਾ ਆਖਿਰ ਵਿੱਚ ਇੱਕ ਬਜ਼ੁਰਗ ਆਦਮੀ ਦੀ ਦੁਕਾਨ ਤੇ ਗਿਆ। ਉਹ ਬਜ਼ੁਰਗ ਆਦਮੀ ਬਹੁਤ ਵਿਅਸਤ ਸੀ ਤੇ ਬਜ਼ੁਰਗ ਆਦਮੀ ਨੇ ਕਿਹਾ ਕਿ ਟਾਈਮ ਬੜਾ ਹੀ ਕੀਮਤੀ ਹੈ, ਆਪਾਂ ਨੂੰ ਪਲ ਪਲ ਬਹੁਤ ਅੱਛੀ ਚੀਜ਼ਾਂ 'ਚ ਬਿਤਾਉਣਾ ਚਾਹੀਦਾ, ਭਾਵੇਂ ਅਮੀਰ ਹੋਏ ਜਾਂ ਗਰੀਬ, ਉਹਦੇ ਕੋਲ ਦਿਨ ਵਿੱਚ 24 ਘੰਟੇ ਹੀ ਹੁੰਦੇ ਨੇ। ਆਪਾਂ ਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਸਮੇਂ ਨੂੰ ਸਹੀ ਜਗ੍ਹਾ 'ਤੇ ਇਸਤੇਮਾਲ ਕਰਨਾ ਚਾਹੀਦਾ। ਸਮਾਂ ਕਰੋੜਾਂ ਰੁਪਏ ਦੇ ਕੇ ਵੀ ਨਹੀਂ ਖਰੀਦਿਆ ਜਾ ਸਕਦਾ। ਧੰਨਵਾਦ ਜੀ।